ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੇ ਫਾਰਮ ਤੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ 'ਚ ਇੱਕ ਸਾਹੀਵਾਲ ਐਚਐਫ ਕ੍ਰੋਸ ਗਾਂ ਹੈ, ਤਾਜ਼ੀ ਸੂਈ ਆ, ਮਗਰ ਇਹਨੂੰ ਵੱਛੀ ਨੂੰ ਜਨਮ ਦਿੱਤਾ ਕੱਲ੍ਹ ਸਵੇਰੇ ਸੂਈ ਆ, ਵੱਛੀ ਨੂੰ ਜਨਮ ਦਿੱਤਾ, ਕ੍ਰੋਸ ਹੀ ਵੱਛੀ ਹੈ। ਬਹੁਤ ਸੋਹਣੇ ਥਣ ਹਵਾਨੇ ਦੀ ਆ, ਮੋਟਾ ਮੋਟਾ ਥਣ ਆ। ਤੀਜਾ ਸੂਆ ਸੂਈ ਆ, ਬਹੁਤ ਠੰਡੀ ਜ਼ਿਆਦਾ ਸੀਲ ਆ, ਮੁੱਠੀ ਮੁੱਠੀ ਵਾਲਾ ਥਣ ਆ, ਧਾਰ ਦੀ ਬਹੁਤ ਪੋਲੀ ਆ। ਬੌਲਾ ਹੁਣ ਹੈਗਾ ਜੀ 11-12 ਕਿਲੋ ਬੌਲਾ ਹੈਗਾ ਹੁਣ ਇਸ ਟਾਈਮ। 17-18 ਕਿਲੋ ਦੁੱਧ ਖੁੱਲ੍ਹਾ ਪਾ ਦੂਗੀ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਆਪਣਾ ਕੰਟੈਕਟ ਕਰ ਸਕਦੇ ਆ। ਦੇਖੋ ਭਾਜੀ, ਖੁੱਲ੍ਹਾ ਮੋਟਾ ਮੋਟਾ ਥਣ ਆ। ਬਹੁਤ ਸੋਹਣੇ ਥਣ ਹਵਾਨੇ ਦੀ ਹੈ। ਕੱਲ੍ਹ ਸੂਈ ਆ, ਮਗਰ ਵੱਛੀ ਆ, ਤੀਜਾ ਸੂਆ ਸੂਈ ਆ। 11 ਤੋਂ 12 ਕਿਲੋ ਬੌਲੀ ਰੈਡੀ ਆ ਹੁਣ। 16-17 ਕਿਲੋ ਦੁੱਧ ਖੁੱਲ੍ਹਾ ਹੀ ਪਾਊਗੀ, ਉਮੀਦ ਤਾਂ 18 ਤੋਂ ਪਲੱਸ ਦੀ ਆ, ਜਿਸ ਹਿਸਾਬ ਨਾਲ ਰੈਡੀ ਹੋਈ ਆ। ਤਾਜ਼ੀ ਸੂਈ ਵੱਛੀ ਆ, ਨਾੜੂਆ ਚੈੱਕ ਕਰ ਲਓ। ਕੱਲ੍ਹ ਦੀ ਵੀਡੀਓ ਵੀ ਹੈਗੀ ਆਪਣੇ ਕੋਲ ਸੂਈ ਦੀ। ਤੇ ਰੇਟ ਜਿਹੜਾ ਇਹਦਾ ਹੈਗਾ ਉਹ ਰੇਟ 62,000 ਹੈ ਇਹਦਾ। ਫੋਨ ਨੰਬਰ ਆਪਣਾ 9648894001 ਆ, 9648894001 ਫੋਨ ਨੰਬਰ, ਤੇ ਕੰਟੈਕਟ ਕਰ ਸਕਦੇ ਆ। ਕ੍ਰੋਸ ਅੰਗ ਆ ਗਿਆ, ਗਰਮੀ ਤੋਂ ਰਹਿਤ ਰਹੂਗੀ, ਠੰਡੀ ਸੀਲ ਬਹੁਤ ਜ਼ਿਆਦਾ ਆ, ਭੂਰ ਛਿੱਟੇ ਦੀ ਫੁੱਲ ਗਾਰੰਟੀ ਆ, ਚਾਰੋਂ ਵਧੀਆ। ਠੀਕ ਹੈ ਜੀ।